ਕਰੀ ਨਹੀਂ ਚੱਲੀ ਗਿਆ।
ਉਧਰ ਨੂੰ ਭੈਣ ਚੋਦਾ, ਤੈਨੂੰ ਮੈਂ ਪਹਿਲੇ ਹੀ ਕਿਹਾ ਸੀ, ਭੈਣ ਦੀ ਫੁੱਦੀ ਜਾਵੇ ਉਹ। ਆ ਜਿਹੜਾ ਤੈਨੂੰ ਮੈਂ ਪਹਿਲਾਂ ਭੈਣ ਚੋਦ ਕਿਹਾ, ਇੱਧਰ ਮੋੜ, ਇੱਧਰ ਖਿੱਚ, ਇੱਧਰ, ਇੱਧਰ।
ਗੱਡੀ ਆ ਗਈ ਭੈਣ ਚੋਦ ਬਾਈ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਕੈ ਗੱਡੀਆਂ?
ਦੋ ਆ ਬਾਈ।
ਦੋ ਆ ਹੋਈਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ, ਖਿੱਚ, ਥੱਲੇ, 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 ਥੱਲੇ ਲੈ, ਥੱਲੇ। ਭੈਣ ਦੀ ਭੈਣ ਦੀ।
ਭੈਣ ਦੀ
ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦ।
ਥੱਲੇ ਹੁਣ।
ਆਏ ਨੂੰ ਇੱਧਰ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲੈ ਯਾਰ ਭੈਣ ਦਾ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਲਈ?
ਆ ਬਾਈ ਭੈਣ ਚੋਦ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਚੋਦੋ? ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ। ਜਵਾਕ ਨਾ ਥੱਲੇ ਦੇ ਦੀਂ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋਦ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ, ਮੋੜ ਮੋੜ। ਕੇਰਾਂ ਰੁਲ ਗਈਆਂ।
ਹਾਂ ਬਾਈ।
ਪਿੰਡ ਚ, ਪਿੰਡ ਚ ਵਾੜ, ਪਿੰਡ ਚ, ਪਿੰਡ ਚ ਵਾੜ।
ਪਿੰਡ ਨੂੰ ਛੱਡ ਕੇ ਨਹੀਂ ਨਿਕਲੂਗੀ ਉੱਥੋਂ।
ਪਤਾ ਨਹੀਂ ਕਿਹੜੀ ਨੇ। ਕੈ ਗੱਡੀਆਂ ਓਏ?
ਚਾਰ ਗੱਡੀਆਂ ਬਈ।
ਹੈਂ?
ਚਾਰ ਆ, ਇਧਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮਾ।
ਖਿੱਚ ਕੇ ਹੌਲੀ ਹੌਲੀ ਊਂ ਨਾ ਭੈਣ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀਂ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਅਰ ਗੂਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਇਹਦੀ।
ਕਿੱਧਰ ਨੂੰ
ਕਰ ਲੈ ਇਹਨੂੰ ਕਹਿ ਭੈਣ।
ਹੈਂ?
ਨਹੀਂ ਨਹੀਂ, ਉਹ ਸਿੱਧਾ, ਸਿੱਧਾ ਵਾੜ, ਸਿੱਧਾ ਵਾੜ, ਸਿੱਧਾ ਵਾੜ ਦੇ, ਸਿੱਧਾ ਯਾਰ, ਸਿੱਧਾ ਵਾੜ ਦੇ ਨਾ ਯਾਰ, ਗੁੱਸਾ ਹੈ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ ਨੂੰ। ਟਰੈਕਟਰ ਮੂਹਰੇ ਕਰਦੇ ਭੈਣ
ਟਰੈਕਟਰ ਮੂਹਰੇ ਕਰਾਉਂਦੇ ਸੀ ਬਾਈ।
ਟਰੈਕਟਰ ਮੂਹਰੇ ਕਰਾਈ ਜਾਂਦੇ ਆ, ਕਹਿੰਦੇ ਚੋਰ ਆ, ਮੂਹਰੇ ਕਰਦੇ।
ਚੋਦ। ਖਿੱਚ ਖਿੱਚ ਖਿੱਚ। ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ ਆ।
ਭੈਣ ਮੋੜ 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 ਮੋੜ।
ਉੱਤਰ ਕੇ ਭੱਜ ਲੈ ਮੇਜਰਾ, ਮੋੜ ਛੇਤੀ।
ਹੈ।
ਉੱਤਰ ਕੇ ਭੱਜ ਲੈ।
ਖੜ ਦੇ ਖੜ ਦੇ, ਮੋੜ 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 ਮੋੜ।
ਇਧਰ ਉੱਤਰ ਕੇ ਭੱਜ ਲਿਆ, ਆ ਕੇ ਟਾਕੀ ਪੱਟੀ।
ਭੈਣ ਚੋਦ ਟਾਕੀ ਲੱਗਿਆ ਓਏ।
ਟਾਕੀ ਪੱਟੀ।
ਖੜ ਖੜ, ਮੋੜ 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 ਮੋੜ।
ਆ ਆ ਗਿਆ ਉੱਤੇ ਚੜਿਆ।
ਭੈਣ ਦਾ ਯਾਰਾ ਬੰਦ ਵੀ ਚ ਬਾੜ ਲਈ। ਮੋੜ ਮੋੜ ਮੋੜ, ਭੈਣ ਦਾ ਯਾਰਾ ਮੋੜ ਲਾ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ।
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਜਰਾ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਹੀ ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, ਲੱਖਾ ਸਿਧਾਣਾ ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ?
ਗਲਤ ਕਰਦੇ ਸੀ ਕੋ?
ਕਾਹਦੇ ਲਈ ਦੱਸੋ?
ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਉਹ ਲੋਕ ਫੁੱਦੂ ਆ ਭੈਣ ਚੋਦ।
ਉਹ ਰੇੜੀ ਵਾਲਾ ਵੀ ਜਾਣ ਕੇ ਵਿੱਚ ਲਵਾਤਾ ਬਾਈ, ਲੰਘ ਜੇ।
ਆ ਰੇੜੀ ਵਾਲੇ ਨੂੰ ਕਹ ਹੁਣ ਤੱਕ ਕਿੱਥੋਂ ਨੂੰ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆ, ਫਸ ਗਈ ਇਹਦੀ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ ਭੈਣ ਚੋਦ ਪਿੰਡ ਦਾ?
ਇਹ ਰਾਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ।
ਨਹੀਂ ਨਹੀਂ, ਇਹ ਤਾਂ ਯਾਰ ਭੈਣ ਚੋ ਲੁਧਿਆਣੇ ਦੇ ਨੇੜੇ ਸੀਗਾ ਉਹਦਾ। ਕੀ ਨਾਂ ਭੈਣ ਚੋ ਯਾਰ ਇਹਦਾ, ਕੀ ਨਾਂ ਦੀ ਯਾਰ ਭੈਣ ਚੋ ਪਿੰਡ ਦਾ ਵੀ ਪਤਾ ਨਹੀਂ ਲੱਗਿਆ।
ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਚ? ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਉਹ ਟਰੈਕਟਰ ਚੱਲ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਟੀਕਾ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ।
ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ।
ਪੱਟ ਦੇਣ ਦੇ, ਪੱਟ ਦੇਣ ਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ। ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਮਾਰੀ। ਕਰ, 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 ਕਰ।
ਪਿੱਛੇ ਗੱਡੀ ਲੱਗੀ ਨਾਲ।
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਚੋਦ, ਘਰਾਂ 'ਚ ਵੜੀ
ਲਓ, ਤੁਸੀਂ ਖੜੇ ਆ, ਕੱਛਾਂ 'ਚ ਹੱਥ ਦਿੱਤੇ ਆ ਬਾਈ ਇਹਨਾਂ ਦੇ।
ਭੈਣ ਦੇ ਯਾਰੋ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਪਦੇ ਬਾਰਾਂ 'ਚ ਵੀ ਨਹੀਂ ਨਿਕਲ ਸਕਦੇ, ਇੱਥੇ ਪਿੰਡ ਇਕੱਠਾ ਕਰ ਲਓ, ਹੋਕਾ ਦੇ ਕੇ ਦੱਸ।
ਮੈਂ ਤੈਨੂੰ ਮੇਜਰਾ ਇਹ ਪਰਲੀ ਗਲੀ ਮੋੜ ਲਾ, ਗਲੀ ਭੀੜੀ ਸੀ ਇਹ।
ਉਹ ਤੂੰ ਭੈਣ
ਬਾਈ, ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਟਰੈਕਟਰ 'ਚ ਬਾਈ ਦੀ ਗੱਡੀ
ਭੈਣ ਚੋਦੋ, ਮੈਂ ਤੁਹਾਨੂੰ ਉਹਦੀ ਭੈਣ ਲੌੜਾ ਲਗਾ ਦੀ, ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਭੈਣ ਦੇ ਯਾਰ, ਇੱਧਰ ਨੂੰ ਮੋੜ ਲਾ। ਤੈਨੂੰ ਮੈਂ ਉਹਦੀ ਕਹੀ ਮੈਂ ਗੱਡੀ ਪੁਲਿਸ ਦੀ ਆ।
ਮੈਂ ਤਾਂ ਆਖਿਆ ਬਾਈ ਸਿੰਪਲ ਸਕਾਰਪੀਓ ਆਉਂਦੀ ਆ ਮੈਨੂੰ।
ਇੱਕ ਪਿੰਡ ਭੈਣ ਚੋਦ ਨਹੀਂ ਪਤਾ ਕੀ ਨਾਂ ਪਿੰਡ ਦੇ ਦਾ। ਨਹੀਂ ਲੋਕਾਂ ਨੂੰ ਉਹ ਦੇਖ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ। ਹੋਰ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ।
ਓ ਬਾਈ, ਹੈਲੋ, ਓ ਬਾਈ, ਓ ਬਾਈ, ਹੈਲੋ, ਓ ਬਾਈ, ਹੈਲੋ। ਭੈਣ ਦੀ ਫੁੱਦੀ, ਖੜਨ ਹੀ ਨਹੀਂ ਦਿੰਦੇ ਕਿਸੇ ਨੂੰ। ਨਾ, ਨਹੀਂ। ਭੈਣ ਦੀ ਨਾ ਮਾੜਾ ਜਿਹਾ ਪਿੰਡ ਚ ਹੋਕਾ ਹਾਕਾ ਵੱਜ ਜੇ ਫਿਰ ਤਾਂ ਠੀਕ ਆ, ਭੈਣ ਦੇ ਘਰਾਂ ਲੋਕਾਂ ਨੂੰ ਆਹ ਦੇਖ, ਵਿੱਚ ਫੋਨ ਦੱਬੀ ਤੁਰੇ ਜਾਂਦੇ ਆ, ਭੈਣ ਦੀ।
ਹੋਕਾ ਬਾਈ ਦੇਵੇ ਕੌਣ ਹੁਣ?
ਉਹ ਖੜੇ ਆ ਲੋਕ ਭੈਣ ਘਰਾਂ ਮੂਹਰੇ ਨਿਕਲੇ।
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆ ਭੈਣ ਚੋਦ।
ਹੈਂ? ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ। ਤਮਾਸ਼ਾ ਦੇਖੀ ਜਾਂਦਾ ਖੜੇ ਯਾਰ।
ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਾਲਾ।
ਆਹ ਮਤਲਬ ਕੀ ਆ, ਗੁਰਦੁਆਰਾ ਕੀ ਆ?
ਪਤਾ ਨਹੀਂ ਗੁਰਦੁਆਰਾ ਕੀ ਆ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਖੜਨ ਨਹੀਂ ਦਿੰਦੇ ਉਹ।
ਖੜਨ ਨਹੀਂ ਦਿੰਦੇ ਭੈਣ।
ਉਹ ਬਾਹਰ ਡਵਾਈ ਜਾਂਦੇ ਲੋਕਾਂ।
ਖੜਨ ਨਹੀਂ ਦਿੰਦੇ ਉਹ ਦੇਖੋ।
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਕੁ ਨੂੰ ਨਹੀਂ ਖੜਨ ਦੇਣੇ, ਕਿੰਨੇ ਹੋਣੇ ਆ ਪੁਲਿਸ ਵਾਲੇ? 50 ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ ਚੋਦ, ਪਿੰਡ ਤਾਂ ਇੰਨਾ।
ਤੇਰੇ ਨਾਲ ਫੋਨ ਚੱਲਦਾ, ਤੈਨੂੰ ਫੋਨ ਲਾ ਲਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣਾ ਬਾਈ।
ਕੋਈ ਨਹੀਂ, ਕੋਈ ਨਹੀਂ, ਭੰਨ ਦੇ, ਭੰਨ ਦੇ। ਆ ਦੇ, ਆ ਦੇ ਬੱਚੜੋ, ਉਹ ਬੱਚੜੋ। ਕੋਈ ਨਹੀਂ, ਭੰਨ ਦੋ। ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।